ਕਬੀਰ ਐਸਾ ਏਕ ਆਧ। ਕਹਿੰਦੇ ਕੋਈ ਐਸਾ ਕੋਈ ਬਿਰਲਾ ਮਨੁੱਖ ਹੈ, ਐਸਾ ਕੋਈ ਇੱਕ ਅੱਧਾ ਹੈ। ਕੈਸਾ? ਕਹਿੰਦੇ ਜੋ ਜੀਵਤ ਮਿਰਤਕ ਹੋਏ। ਕਹਿੰਦੇ ਜਿਹੜਾ ਮਨੁੱਖ ਆਤਮਿਕ ਜੀਵਨ ਦੇ ਤੌਰ ਤੇ ਉੱਤੇ ਜਿਉਂਦਾ ਹੋਵੇ ਤੇ ਨਾਲ ਮਾਲਕ ਜੀ ਕਹਿੰਦੇ ਨੇ ਜੋ ਜੀਵਤ ਮਿਰਤਕ ਹੋਏ, ਤੇ ਜਿਹੜਾ ਦੁਨੀਆ ਦੇ ਰਸਾਂ ਵੱਲੋਂ ਮਰਿਆ ਹੋਵੇ। ਜੋ ਦੁਨੀਆ ਦੇ ਰਸ ਨੇ ਨਾ, ਜੋ ਚਸਕੇ ਨੇ, ਜਿਨ੍ਹਾਂ ਪਿੱਛੇ ਲੱਗ ਕੇ ਮਨੁੱਖ ਆਪਣੇ ਆਤਮਿਕ ਜੀਵਨ ਤੋਂ ਡਿੱਗ ਜਾਂਦਾ ਹੈ, ਭਗਤ ਕਬੀਰ ਜੀ ਉਹਨਾਂ ਰਸਾਂ ਦੀ, ਚਸਕਿਆਂ ਦੀ ਗੱਲ ਕਰਦੇ ਨੇ। ਕਹਿੰਦੇ ਮਨੁੱਖ ਨੇ ਇਹਨਾਂ ਰਸਾਂ ਵੱਲੋਂ, ਚਸਕਿਆਂ ਵੱਲੋਂ ਜਿਉਂਦੇ ਜੀ ਮਰਨਾ ਹੈ। ਕਬੀਰ ਐਸਾ ਏਕ ਆਧ ਜੋ ਜੀਵਤ ਮਿਰਤਕ ਹੋਏ। ਸਰੀਰ ਕਰਕੇ ਜਿਉਂਦਾ, ਆਤਮਿਕ ਤੌਰ ਤੇ ਜਿਉਂਦਾ, ਪਰ ਦੁਨੀਆ ਦੇ ਰਸਾਂ ਵੱਲੋਂ ਮੁਕਤ ਹੈ, ਮਰਿਆ ਹੋਇਆ। ਭਾਵ ਕਿ ਦੁਨੀਆ ਦੇ ਰਸਾਂ ਵਿੱਚ ਖਚਤ ਨਹੀਂ ਹੁੰਦਾ। ਤੇ ਅਗਲੀ ਪੰਕਤੀ ਅੰਦਰ ਬਚਨ ਕਰਦੇ ਨੇ, ਨਿਰਭੈ ਹੋਏ ਕੈ ਗੁਣ ਰਵੈ, ਯਤ ਪੇਖਾਂ ਤਤ ਸੋਏ। ਕਹਿੰਦੇ ਫਿਰ ਉਹ ਮਨੁੱਖ ਜਿਹੜਾ ਨਿਰਭਉ ਹੋ ਕੇ ਜ਼ਿੰਦਗੀ ਜਿਉਂਦਾ, ਭਾਵ ਕਿ ਉਹਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਹੋਵੇ, ਕਿਸੇ ਚੀਜ਼ ਦਾ ਉਹਨੂੰ ਡਰ ਨਾ ਹੋਵੇ, ਨਿਰਭਉ ਹੋਵੇ। ਨਿਰਭੈ ਹੋਏ ਕੈ ਗੁਣ ਰਵੈ। ਤੇ ਮਾਲਕ ਜੀ ਕਹਿੰਦੇ ਨਿਰਭਉ ਹੋ ਕੇ ਪ੍ਰਮਾਤਮਾ ਦੇ ਗੁਣ ਨੂੰ, ਪ੍ਰਮਾਤਮਾ ਨੂੰ ਸਿਮਰੇ, ਚੇਤੇ ਕਰੇ। ਨਿਰਭਉ ਭਾਵ ਕਿ ਆਪਣੇ ਜੀਵਨ ਦੇ ਅੰਦਰ ਨਿਰਭਉ ਕਿਵੇਂ ਹੋਣਾ? ਕਿ ਭਾਵੇਂ ਦੁੱਖ ਆਵੇ, ਭਾਵੇਂ ਸੁੱਖ ਆਵੇ, ਉਹਨੇ ਇੱਕੋ ਜਿਹਾ ਰਹਿਣਾ, ਨਿਰਭਉ ਹੋਣਾ, ਇੱਕ ਰਸ ਰਹਿਣਾ।